ਵਿਕਾਸ ਕਾਰਜ ਦਾ ਨੀਂਹ ਪੱਥਰ ਰੱਖਿਆ ਗਿਆ, ਕੀ ਕੀ ਕੰਮ ਹੋ ਰਿਹਾ ਜੀ?
ਅੱਜ ਅਜਨਾਲੇ ਦੇ ਵਿੱਚ, ਅਜਨਾਲੇ ਸ਼ਹਿਰ ਦੇ ਵਿੱਚ ਬਹੁਤ ਸਾਰੀਆਂ ਸਾਡੀਆਂ ਅਜੇ ਗਲੀਆਂ ਤੇ ਮਤਲਬ ਜਿਹੜਾ ਸੀਵਰੇਜ ਦਾ ਕੰਮ ਜਿਹੜਾ ਹੋਣ ਵਾਲਾ ਸੀਗਾ, ਸੋ ਅੱਜ ਅਸੀਂ ਉਹਦੀ ਸ਼ੁਰੂਆਤ ਕੀਤੀ ਹੈ। ਇੱਕ ਤੇ ਜਿਹੜੀਆਂ ਪਾਈਪਾਂ ਪਾਣੀ ਲਈ ਸੀਵਰੇਜ ਵਾਸਤੇ ਉਹ ਪਾ ਰਹੇ, ਇੱਕ ਅਸੀਂ ਜਿਹੜਾ ਬਾਈਪਾਸ ਫਤਿਹਗੜ੍ਹ ਚੂੜੀਆਂ ਤੇ ਅੰਮ੍ਰਿਤਸਰ ਰੋਡ ਨੂੰ ਜੋੜਦਾ ਉਹਨੂੰ ਬਣਾ ਰਹੇ, ਔਰ ਬਾਕੀ ਜਿੰਨੀਆਂ ਵੀ ਸ਼ਹਿਰ ਦੀਆਂ ਗਲੀਆਂ ਅਜੇ ਬਣਨ ਵਾਲੀਆਂ ਉਹਨਾਂ ਸਾਰਿਆਂ ਨੂੰ ਅਸੀਂ ਹੁਣ ਸ਼ੁਰੂ ਕਰਾ ਕੇ, ਸਾਨੂੰ ਅਸੀਂ ਨੌਂ ਕਰੋੜ ਰੁਪਈਆ ਸਰਕਾਰ ਕੋਲੋਂ ਮੰਗਿਆ ਸੀਗਾ, ਉਹਦੀ ਪਹਿਲੀ ਕਿਸ਼ਤ ਜਿਹੜੀ ਤਿੰਨ ਕਰੋੜ ਰੁਪਈਆ ਆ ਗਿਆ ਤੇ ਨਾਲ ਨਾਲ ਉਹ ਸਾਨੂੰ ਦੇਈ ਜਾਣਗੇ। ਉਹ ਤੋਂ ਬਾਅਦ ਮੇਰਾ ਖਿਆਲ ਲਗਭਗ ਸਾਰਾ ਕੰਮ ਸ਼ਹਿਰ ਦਾ ਕੰਪਲੀਟ ਹੋ ਜਾਊਗਾ, ਗਲੀਆਂ ਨਾਲੀਆਂ ਦਾ ਬਹੁਤ ਵਧੀਆ ਹੋਊਗਾ। ਇਸ ਕਰਕੇ ਉਹਦੀ ਅੱਜ ਜਿਹੜੀ ਸ਼ੁਰੂਆਤ ਕੀਤੀ।
ਇਹ ਦੋਵੇਂ ਪ੍ਰੋਜੈਕਟ ਕਿੰਨੀ ਲਾਗਤ ਲੱਗ ਰਹੀ ਹੈ ਇਹਨਾਂ ਦੇ?
ਇਹ ਤਾਂ ਅਸੀਂ ਸਾਰਾ ਜਿਹੜਾ ਤੁਹਾਨੂੰ ਮੈਂ ਦੱਸਿਆ ਕਿ ਟੋਟਲ ਪਹਿਲੀ ਮਤਲਬ ਜਿਹੜੀ ਕਿਸ਼ਤ ਹੈ ਤਿੰਨ ਕਰੋੜ ਦੀ ਆਈ, ਉਹ ਅਸੀਂ ਮਤਲਬ ਤਿੰਨ ਕਰੋੜ ਦੇ ਵਿੱਚ ਇਹ ਸਾਰੀ ਚੀਜ਼ਾਂ ਜਿਹੜੀਆਂ ਬਣ।
ਨੌ।